ਇਹ ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ। ਕੋਈ ਇਨਸਾਨ ਦਰਿੰਦਗੀ ਵਿੱਚ ਕਿੰਨਾ ਡਿੱਗ ਸਕਦਾ ਇਸ ਦਾ ਸਬੂਤ ਪੇਸ਼ ਕਰਦੀਆਂ ਨੇ ਇਹ ਤਸਵੀਰਾਂ। ਦਰਅਸਲ Pathankot ਦੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਖੰਡਰ ਵਿੱਚੋਂ ਪੁਲਿਸ ਨੂੰ ਗਿਆਰਾਂ ਸਾਲ ਦੇ ਸੋਨੂੰ ਨਾਮ ਦੇ ਇੱਕ ਬੱਚੇ ਦੀ ਲਾਸ਼ ਮਿਲੀ ਹੈ। ਇਸ ਬੱਚੇ ਨੂੰ ਮਾਰਨ ਵਾਲੇ ਕਾਤਲ ਵੱਲੋਂ ਪਹਿਲਾਂ ਇਸ ਬੱਚੇ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਬੱਚੇ ਵੱਲੋਂ ਵਿਰੋਧ ਕੀਤੇ ਜਾਣ ਕਰਕੇ ਉਸ ਦਰਿੰਦੇ ਨੇ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੂੰ ਬੱਚੇ ਦੇ ਸਰੀਰ ਤੇ ਕਈ ਗੰਭੀਰ ਜ਼ਖਮ ਮਿਲੇ ਨੇ। ਦੱਸ ਦਈਏ ਕਿ ਸੋਨੂੰ ਇੱਕ ਦਿਨ ਪਹਿਲਾਂ ਘਰੋਂ ਲਾਪਤਾ ਹੋਇਆ ਸੀ, ਜਿਸ ਤੋਂ ਬਾਅਦ ਉਸਦੇ ਪਿਤਾ ਵੱਲੋਂ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ। ਪਰ ਦੁਬਾਰਾ ਆਪਣੇ ਬੱਚੇ ਨੂੰ ਇਹ ਪਿਤਾ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਮਿਲੇਗਾ ਸ਼ਾਇਦ ਉਸਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਵੇਰੇ ਅ, ਸਾਨੂੰ ਅ, ਇੱਕ ਡੈੱਡ ਬੋਡੀ ਮਿਲੀ ਸੀਗੀ ਅ, ਕੁਝ ਬਾਰਾਂ ਸਾਢੇ ਬਾਰਾਂ ਵਜੇ ਦੇ ਆਸ-ਪਾਸ, ਤੇ ਉਹਦੇ ਉਸ ਦੀ ਤਫਤੀਸ਼ ਦੇ ਸੰਬੰਧ ਵਿੱਚ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਮਰਨ ਵਾਲਾ ਸੀ ਉਹਦਾ ਨਾਮ ਸੋਨੂ ਕੁਮਾਰ ਸੀਗਾ, ਜਿਹਨੂੰ ਕਿ ਇੱਕ ਹੋਰ ਇੱਥੇ ਲੋਕਲ ਮੁੰਡਾ ਜਿਹਦਾ ਨਾਮ ਦਿਲਖੁਸ਼ ਹੈ, ਉਹਨੇ Murder ਕੀਤਾ, ਤੇ ਉਹਦੇ ਵਿੱਚ ਆਪਾਂ ਜਿਹੜਾ ਅਕਿਊਜ਼ਡ ਹੈ ਉਹਨੂੰ ਆਪਾਂ ਅਰੈਸਟ ਕਰ ਲਿਆ।